ਸਤਿ ਸ੍ਰੀ ਅਕਾਲ, ਤੁਹਾਡਾ ਸਾਰਿਆਂ ਦਾ desi kitchen ਤੇ ਤਹਿ ਦਿਲੋਂ ਸਵਾਗਤ। ਅੱਜ ਆਪਾਂ ਸ਼ਾਹੀ ਪਨੀਰ ਬਣਾਉਣ ਲੱਗੇ ਹਾਂ। ਆਪਾਂ ਵੇਖਦੇ ਹਾਂ ਆਪਾਂ ਇਹਦੇ ਵਾਸਤੇ ਕੀ ਕੁਝ ਲਿਆ। ਆਪਾਂ ਦੋ ਓਨੀਅਨ ਲਏ ਨੇ, ਇੱਕ ਰੈੱਡ ਸੀ, ਇੱਕ ਵਾਈਟ ਸੀਗਾ। ਇਹ ਆਪਾਂ ਜਾਣ ਕੇ ਇਸ ਤਰ੍ਹਾਂ ਲਈ ਆ ਕਿ ਇਹਦਾ ਕਲਰ ਆ ਜਿਹੜਾ ਸਬਜ਼ੀ ਦਾ ਉਹ ਬਹੁਤ ਸੋਹਣਾ ਆਉਂਦਾ ਜਦੋਂ ਆਪਾਂ ਰੈੱਡ ਪਾ ਲੈਂਦੇ ਆ। ਜੇ ਆਪਾਂ ਸਾਰੇ ਰੈੱਡ ਪਾਉਂਦੇ ਆ ਤਾਂ ਉਹ ਸਬਜ਼ੀ ਦਾ ਕਲਰ ਆ ਜਿਹੜਾ ਉਹ ਥੋੜ੍ਹਾ ਜਿਹਾ ਕਾਲਾ ਜਿਹੀ 'ਚ ਹੋ ਜਾਂਦਾ, ਉਹ ਵੀ ਨਹੀਂ ਚੰਗਾ ਲੱਗਦਾ। ਇਸ ਕਰਕੇ ਆਪਾਂ ਦੋ ਅੱਡੋ ਅੱਡੀ ਦੇ ਲੈ ਲਏ। ਤੇ ਇਹ ਆਪਾਂ ਲਸਣ ਤੇ ਅਦਰਕ ਲੈ ਲਿਆ, ਥੋੜ੍ਹੇ ਜਿਹੇ ਆਪਾਂ ਕਾਜੂ ਲੈ ਲਏ ਇਹਦੇ ਵਿੱਚ। ਜਿਹੜਾ ਆਪਾਂ ਪਨੀਰ ਲਿਆ ਉਸ ਨੂੰ ਆਪਾਂ ਇਸ ਸ਼ੇਪ ਦਾ ਕੱਟ ਲਿਆ ਵਾ, ਤੇ ਤੁਸੀਂ ਵੀ ਕਿਸੇ ਵੀ ਸ਼ੇਪ, ਕੋਈ ਵੀ ਸ਼ੇਪ ਦੇ ਸਕਦੇ ਆ, ਪਰ ਆਪਾਂ ਟਰਾਈਐਂਗਲ ਦੀ ਸ਼ੇਪ ਦਾ ਕੱਟਿਆ। ਆਪਾਂ ਦੋ ਟਮਾਟਰਾਂ ਨੂੰ ਪੀਸ ਕੇ ਰੱਖ ਲਿਆ ਤੇ ਇਹ ਆਪਾਂ ਸੁੱਕੇ ਮਸਾਲੇ ਲਏ ਆ। ਤਿੰਨ ਕੁ ਆਪਾਂ ਲਾਲ ਮਿਰਚਾਂ ਲਈਆਂ, ਦਾਲਚੀਨੀ ਆ, ਛੋਟੀ ਇਲਾਇਚੀ, ਲੌਂਗ, ਵੱਡੀ ਇਲਾਇਚੀ ਤੇ ਕੜੀ ਪੱਤਾ ਆਪਣੇ ਕੋਲੇ। ਇਹ ਆਪਾਂ ਲਿਆ ਵਾ ਸ਼ਾਹੀ ਪਨੀਰ ਦਾ ਮਸਾਲਾ, ਲੂਣ, ਜੀਰਾ ਤੇ ਆਪਣੇ ਕੋਲੇ ਇਹ ਹੈਗਾ ਵਾ ਜੀਰਾ ਪਾਊਡਰ ਤੇ ਆਪਾਂ ਲਿਆ ਹੈਗਾ ਵਾ ਗ੍ਰੀਨ ਚਿੱਲੀ ਹੈਗੀ ਆ, ਬਰੀਕ ਕੱਟ ਕੇ ਆਪਾਂ ਰੱਖ ਲਈ ਆ। ਹੁਣ ਆਪਾਂ ਇਹਦਾ ਤੜਕਾ ਬਣਾਉਂਦੇ ਆ ਤੇ ਤੁਹਾਨੂੰ ਆਪਾਂ ਦੱਸਦੇ ਆ ਆਪਾਂ ਇਸ ਦਾ ਤੜਕਾ ਕਿਸ ਤਰ੍ਹਾਂ ਤਿਆਰ ਕਰਨਾ ਹੈ। ਲਓ ਜੀ, ਆਪਾਂ ਹੁਣ ਕੜਾਹੀ ਦੇ ਵਿੱਚ ਦੇਸੀ ਘਿਓ ਪਾ ਕੇ ਰੱਖ ਲਿਆ। ਦੇਸੀ ਘਿਓ ਨੂੰ ਆਪਾਂ ਗਰਮ ਕਰ ਲਿਆ। ਹੁਣ ਜਿਹੜੇ ਆਪਣੇ ਕੋਲੇ ਸੁੱਕੇ ਮਸਾਲੇ ਆ ਤੇ ਜੀਰਾ ਪਾਊਡਰ ਆ, ਇਹਨੂੰ ਪਹਿਲਾਂ ਆਪਾਂ ਥੋੜ੍ਹਾ ਜਿਹਾ ਕੁੱਕ ਕਰ ਲੈਣਾ ਆ। ਆਹ ਆਪਾਂ ਸੁੱਕੇ ਮਸਾਲੇ ਆ ਜਿਹੜੇ ਇਹ ਪਾ ਲੈਂਦੇ ਆ। ਇਹਨਾਂ ਨੂੰ ਸਾਰਿਆਂ ਨੂੰ ਇਕੱਠਿਆਂ ਨੂੰ ਆਪਾਂ ਕੁੱਕ ਕਰ ਲੈਣਾ ਥੋੜ੍ਹਾ ਜਿਹਾ ਤੇ ਫਿਰ ਆਪਾਂ ਦੂਜਾ ਸਾਰਾ ਕੁਛ ਪਾਉਂਦੇ ਆ। ਜਦੋਂ ਇਹ ਥੋੜ੍ਹਾ ਜਿਹਾ ਲਾਈਟ ਬਰਾਊਨ ਹੋ ਗਿਆ ਨਾ ਜੀਰਾ, ਉਦੋਂ ਆਪਾਂ ਇਹਦੇ ਵਿੱਚ ਓਨੀਅਨ ਵਗੈਰਾ ਸਾਰਾ ਕੁਛ ਇਕੱਠਾ ਪਾ ਦੇਣਾ ਤੇ ਆਪਾਂ ਉਹਨੂੰ ਤੇਜ਼ ਗੈਸ ਤੇ ਥੋੜ੍ਹਾ ਜਿਹਾ ਕੁੱਕ ਕਰ ਲੈਣਾ। ਆਪਾਂ ਗੈਸ ਥੋੜ੍ਹਾ ਜਿਹਾ ਤੇਜ਼ ਕਰ ਲਿਆ। ਦੇਖੋ, ਇਹ ਲਾਈਟ ਬਰਾਊਨ ਹੋ ਗਿਆ। ਆ ਲਓ ਜੀ, ਇਹ ਹੁਣ ਲਾਈਟ ਬਰਾਊਨ ਹੋ ਗਿਆ। ਹੁਣ ਆਪਾਂ ਜਿਹੜੇ ਹੈਗੇ ਆਪਣੇ ਕੋਲੇ ਗੰਢੇ, ਇਹ ਆਪਣੇ ਕੋਲੇ ਅਦਰਕ ਤੇ ਲਸਣ ਤੇ ਕਾਜੂ, ਇਹ ਸਾਰਾ ਕੁਛ ਆਪਾਂ ਇਕੱਠਾ ਇਹਦੇ ਵਿੱਚ ਪਾ ਲੈਣਾ ਤੇ ਆਪਾਂ ਤੇਜ਼ ਗੈਸ ਤੇ ਇਹਨੂੰ ਕੁੱਕ ਕਰ ਲੈਣਾ। ਤੇ ਆਪਾਂ ਹਰੀ ਮਿਰਚ ਪਾ ਦੇਣੀ ਆ, ਟਮਾਟਰ, ਇਹ ਸਾਰਾ ਕੁਛ ਆਪਾਂ ਹੁਣ ਇਕੱਠਾ ਇਹਦੇ ਵਿੱਚ ਪਾ ਕੇ ਤੇ ਚੰਗੀ ਤਰ੍ਹਾਂ ਕੋਲੇ ਖੜ੍ਹ ਕੇ ਆਪਾਂ ਮਸਾਲਾ ਭੁੰਨ ਲੈਣਾ। ਇਹਨੂੰ ਆਪਾਂ ਤੇਜ਼ ਗੈਸ ਤੇ ਆਪਾਂ ਇਹਨੂੰ ਕਰ ਲੈਣਾ ਕੁੱਕ ਤੇ ਫਿਰ ਆਪਾਂ ਇਹਨੂੰ ਪੀਸਾਂਗੇ। ਹੁਣ ਆਪਾਂ ਇੱਦਾਂ ਹਿਲਾਈ ਜਾਣਾ। ਮਸਾਲੇ ਆ ਜਿਹੜੇ ਉਹ ਆਪਾਂ ਤੁਹਾਨੂੰ ਦਿਖਾਵਾਂਗੇ ਆਪਾਂ ਕਦੋਂ ਪਾਉਣੇ ਆ। ਲਓ ਜੀ, ਵੇਖੋ ਜਿਹੜਾ ਆਪਣਾ ਤੜਕਾ ਸੀ ਇਹ ਬਹੁਤ ਸੋਹਣਾ ਤਿਆਰ ਹੋ ਗਿਆ, ਇਹਦਾ ਕਲਰ ਬਹੁਤ ਸੋਹਣਾ ਆ ਗਿਆ। ਹੁਣ ਆਪਾਂ ਕੀ ਕਰਨਾ ਨਾ, ਜਿਹੜੇ ਆਪਣੇ ਕੋਲੇ ਸੁੱਕੇ ਮਸਾਲੇ ਆ, ਜਿਵੇਂ ਇਹ ਆਪਾਂ ਲਾਲ ਮਿਰਚ ਪਾਈ ਸੀਗੀ, ਇਹ ਚੀਜ਼ਾਂ ਨੂੰ ਆਪਾਂ ਕੱਢ ਲੈਣਾ ਵਾ। ਇਹਨਾਂ ਨੂੰ ਆਪਾਂ ਬਾਹਰ ਕੱਢ ਕੇ ਤੇ ਜਿਹੜਾ ਆਪਾਂ ਫਿਰ ਉਦੋਂ ਬਾਅਦ ਹੈ ਇਹਨੂੰ ਆਪਾਂ ਗ੍ਰਾਈਂਡਰ ਦੇ ਵਿੱਚ ਪਾ ਕੇ ਜਾਂ ਤੁਸੀਂ ਹੈਂਡ ਬਲੈਂਡਰ ਲੈ ਲਓ, ਉਹਦੇ ਨਾਲ ਪੀਸ ਲਓ ਤੇ ਆਪਾਂ ਫਿਰ ਉਦੋਂ ਬਾਅਦ ਪੀਸ ਕੇ ਤੜਕਾ ਬਣਾਉਣਾ। ਇਹ ਸਾਰੀ ਦਾਲਚੀਨੀ ਪਾਈ ਸੀ, ਇਹ ਸਾਰਾ ਕੁਛ ਆਪਾਂ ਐ ਕੱਢ ਕੇ ਬਾਹਰ ਰੱਖ ਲੈਣਾ, ਇਹ ਨਹੀਂ ਵਿੱਚ ਪੀਸਣੀ। ਇਹ ਚੀਜ਼ਾਂ ਨੂੰ ਬਾਹਰ ਕੱਢ ਲਈਦਾ, ਨਹੀਂ ਕੜੱਤਣ ਆ ਜਾਂਦੀ ਹੈ। ਜਿਹੜਾ ਇਹਦਾ ਟੇਸਟ ਸੀ ਉਹ ਹੁਣ ਆਪਣਾ ਮਸਾਲੇ ਦੇ ਵਿੱਚ ਆ ਗਿਆ। ਹੁਣ ਆਪਾਂ ਇਸ ਨੂੰ ਪੀਸਦੇ ਹਾਂ, ਫਿਰ ਤੁਹਾਨੂੰ ਦਿਖਾਵਾਂਗੇ ਆਪਾਂ ਤੜਕਾ ਦੁਬਾਰਾ ਕਿਸ ਤਰ੍ਹਾਂ ਦਾ ਤਿਆਰ ਕਰਨਾ ਹੈ।
ਲਓ ਜੀ, ਵੇਖੋ, ਆਪਾਂ ਹੁਣ ਇਹ ਹੈਂਡ ਬਲੈਂਡਰ ਨਾਲ ਹੀ ਪੀਸ ਲਿਆ, ਨਾਲੇ ਤਾਂ ਆਪਾਂ ਨੂੰ ਪੁਣਨਾ ਨਹੀਂ ਪਿਆ, ਆਪਾਂ ਚੰਗੀ ਤਰ੍ਹਾਂ ਬਰੀਕ ਪੀਸ ਲਿਆ। ਦੇਖੋ, ਹਜੇ ਇਹਨੂੰ ਜਦੋਂ ਆਪਾਂ ਪਾਣੀ ਪਾ ਲਿਆ ਇਹਦੇ ਵਿੱਚ ਤੇ ਆਪਾਂ ਇਹਨੂੰ ਥੋੜ੍ਹਾ ਜਿਹਾ ਹੁਣ ਹੋਰ ਕੁੱਕ ਕਰ ਲਿਆ ਤੇ ਫਿਰ ਵੇਖਿਓ ਇਹ ਕਰੀਮ ਵਾਂਗੂ ਬਿਲਕੁਲ ਬਣ ਜਾਣਾ। ਨਾ ਤਾਂ ਆਪਾਂ ਨੂੰ ਪੁਣਨਾ ਪਿਆ, ਨਾ ਆਪਾਂ ਇਹਨੂੰ ਕਿਸੇ ਭਾਂਡੇ ਦੇ ਵਿੱਚ ਇੱਧਰ ਉੱਧਰ ਕੀਤਾ, ਹਨਾ। ਬਿਲਕੁਲ ਸੌਖੇ ਤਰੀਕੇ ਨਾਲ ਮੈਂ ਤੁਹਾਨੂੰ ਦੱਸ ਰਹੀ ਹਾਂ ਇਹ ਵੀਡੀਓ ਬਣਾ ਕੇ ਵੀ ਤੁਸੀਂ ਇਸ ਤਰ੍ਹਾਂ ਸ਼ਾਹੀ ਪਨੀਰ ਤਿਆਰ ਕਰ ਸਕਦੇ ਆ। ਆਪਾਂ ਹੁਣ ਇਹਦੇ ਵਿੱਚ ਲੂਣ ਪਾਉਂਦੇ ਆ ਤੇ ਆਪਣੇ ਕੋਲੇ ਜੀਰਾ ਪਾਊਡਰ ਆ, ਇਹ ਆਪਣੇ ਕੋਲੇ ਮਸਾਲਾ ਸ਼ਾਹੀ ਪਨੀਰ ਦਾ, ਤੇ ਆਪਾਂ ਸਾਰਾ ਕੁਛ ਇਹਨੂੰ ਮਿਕਸ ਕਰ ਦੇਣਾ ਤੇ ਫਿਰ ਆਪਾਂ ਇਹਦੇ ਵਿੱਚ ਥੋੜ੍ਹਾ ਜਿਹਾ ਪਾਣੀ ਪਾਵਾਂਗੇ ਤੇ ਇਹਨੂੰ ਥੋੜ੍ਹੀ ਦੇਰ ਆਪਾਂ ਕੁੱਕ ਹੋਣ ਵਾਸਤੇ ਢੱਕ ਕੇ ਰੱਖ ਦਾਂਗੇ ਤੇ ਗੈਸ ਨੂੰ ਥੋੜ੍ਹਾ ਜਿਹਾ ਸਿਮ ਕਰ ਦਾਂਗੇ। ਆਹ ਦੇਖੋ, ਇਹ ਕਿੰਨਾ ਸੋਹਣਾ ਇਹਦਾ ਕਲਰ ਤਾਂ ਆ ਗਿਆ। ਆਪਾਂ ਕੋਈ ਹਲਦੀ ਨਹੀਂ ਪਾਈ, ਕੋਈ ਹੋਰ ਕਲਰ ਨਹੀਂ ਪਾਇਆ ਇਹਦੇ ਵਿੱਚ, ਨਾ ਆਪਾਂ ਕੋਈ ਰੈੱਡ ਚਿੱਲੀ ਵਗੈਰਾ ਉੱਦਾਂ ਪਾਈ ਹੈ ਜਿਹੜੀ ਪਾਊਡਰ ਚਿੱਲੀ ਹੁੰਦਾ, ਨਾ ਆਪਾਂ ਉਹੀ ਪਾਇਆ ਇਹਦੇ ਵਿੱਚ। ਆ ਦੇਖੋ, ਫਿਰ ਵੀ ਇਹਦਾ ਕਲਰ ਕਿੰਨਾ ਸੋਹਣਾ ਤਿਆਰ ਹੋਇਆ। ਹੁਣ ਆਪਾਂ ਕੈਟਲ ਦੇ ਵਿੱਚ ਪਾਣੀ ਬੋਇਲ ਕੀਤਾ ਸੀਗਾ ਥੋੜ੍ਹਾ ਜਿਹਾ, ਆਪਾਂ ਇਹ ਪਾ ਦਿੰਨੇ ਆ ਇਹਦੇ ਵਿੱਚ। ਜੇ ਆਪਾਂ ਨੂੰ ਲੋੜ ਹੋਊਗੀ ਫਿਰ ਦੇਖ ਕੇ ਆਪਾਂ ਦੁਬਾਰਾ ਪਾ ਲਾਂਗੇ। ਹਾਲੇ ਥੋੜ੍ਹਾ ਜਿਹਾ ਆਪਾਂ ਹੁਣ ਹੋਰ ਪਾਵਾਂਗੇ ਤੇ ਇਹਨੂੰ ਆਪਾਂ ਢੱਕ ਕੇ ਤਾਂ ਕੁੱਕ ਕਰਨਾ, ਕਿਉਂਕਿ ਨਾ ਬਾਹਰ ਅੰਦਰ ਛਿੱਟੇ ਪੈਂਦੇ ਆ, ਫਿਰ ਗੈਸ ਤੋਂ ਬਾਹਰ ਛਿੱਟੇ ਪੈ ਜਾਂਦੇ ਆ ਜ਼ਿਆਦਾ ਸਬਜ਼ੀ ਦੇ। ਜਦੋਂ ਰਿੱਝਣ ਲੱਗ ਜਾਂਦੀ ਹੈ ਨਾ, ਫਿਰ ਜ਼ਿਆਦਾ ਛਿੱਟੇ ਪੈਂਦੇ ਆ, ਇਸ ਕਰਕੇ ਆਪਾਂ ਇਹਨੂੰ ਢੱਕ ਦਾਂਗੇ। ਆਹ ਦੇਖੋ, ਹੁਣ ਇਹ ਇਸ ਤਰ੍ਹਾਂ ਬਣ ਗਿਆ, ਇੰਨਾ ਕੁ ਆਪਾਂ ਰੱਖਿਆ ਤੇ ਹੁਣ ਆਪਾਂ ਇਹਨੂੰ ਢੱਕ ਕੇ ਰੱਖ ਦਿੰਨੇ ਆ। ਲਓ ਜੀ, ਵੇਖੋ, ਆਪਾਂ ਇਸ ਨੂੰ 10 ਤੋਂ 15 ਮਿੰਟ ਕੁੱਕ ਕਰ ਲਿਆ, ਇਸ ਦਾ ਕਲਰ ਇਸ ਤਰ੍ਹਾਂ ਦਾ ਤਿਆਰ ਹੋਇਆ। ਹੁਣ ਆਪਾਂ ਇਹਦੇ ਵਿੱਚ ਥੋੜ੍ਹੀ ਜਿਹੀ ਕ੍ਰੈਸ਼ ਕੀਤੀ ਵੀ ਆਪਣੇ ਕੋਲੇ ਮੇਥੀ ਆ, ਆਪਾਂ ਇਹ ਪਾ ਦਿੰਨੇ ਆ ਤੇ ਨਾਲੇ ਆਪਾਂ ਹੁਣ ਇਹਦੇ ਵਿੱਚ ਆਪਾਂ ਡਬਲ ਕਰੀਮ ਲਈ ਆ। ਜੇ ਤੁਹਾਡੇ ਕੋਲੇ ਫਰੈਸ਼ ਘਰ ਦੀ ਬਣੀ ਵੀ ਕਰੀਮ ਆ ਤਾਂ ਤੁਸੀਂ ਉਹ ਵੀ ਪਾ ਸਕਦੇ ਆ। ਆਪਾਂ ਹੁਣ ਇਹ ਵਿੱਚ ਪਾਉਂਦੇ ਆ ਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਹਿਲਾ ਲੈਣਾ ਤੇ ਹੁਣ ਆਪਾਂ ਇਸ ਨੂੰ 5 ਤੋਂ 7 ਮਿੰਟ ਸਿਮ ਤੇ ਕਰਕੇ ਹੀ ਇਹਨੂੰ ਚੰਗੀ ਤਰ੍ਹਾਂ ਨਾ ਵਿੱਚ ਹੀ ਮਿਕਸ ਹੋ ਜਾਵੇ, ਪਤਾ ਹੀ ਨਾ ਲੱਗੇ ਵੀ ਆਪਾਂ ਕਰੀਮ ਪਾਈ ਹੈ, ਇਸ ਤਰ੍ਹਾਂ ਕੁੱਕ ਕਰ ਲੈਣਾ ਵਾ। ਤੁਸੀਂ ਜਿਵੇਂ 5 ਮਿੰਟ ਕਰ ਲਓ ਤੇ ਇਹਦਾ ਕਲਰ ਬਿਲਕੁਲ ਵਿੱਚ ਹੀ ਰਚ ਮਿਚ ਜਾਣਾ ਵਾ ਤੇ ਆਪਾਂ ਇੰਨਾ ਕੁ ਇਹਦੇ ਵਿੱਚ ਬਟਰ ਪਾ ਦਾਂਗੇ। ਤੇ ਹੁਣ ਆਪਾਂ ਇਹਨੂੰ ਥੋੜ੍ਹਾ ਜਿਹਾ ਚਿਰ ਹੋਰ ਕੁੱਕ ਕਰਦੇ ਹਾਂ, ਫਿਰ ਆਪਾਂ ਉਸ ਤੋਂ ਬਾਅਦ ਇਹਦੇ ਵਿੱਚ ਪਨੀਰ ਪਾਵਾਂਗੇ। ਆ ਦੇਖੋ, ਇਹਨੂੰ ਚੰਗੀ ਤਰ੍ਹਾਂ ਹਿਲਾ ਦਿਓ ਤੇ ਵੇਖੋ ਇਹਦਾ ਕਲਰ ਬਿਲਕੁਲ ਨਾਈਸ ਜਿਵੇਂ ਕਰੀਮੀ ਕਰੀਮੀ ਜਿਹਾ ਬਣ ਗਿਆ ਏ। ਲਓ ਜੀ, ਆਪਣਾ ਤੜਕਾ ਜਿਹੜਾ ਬਿਲਕੁਲ ਤਿਆਰ ਹੋ ਗਿਆ। ਹੁਣ ਆਪਾਂ ਇਹਦੇ ਵਿੱਚ ਪਨੀਰ ਆ ਜਿਹੜਾ ਉਸ ਨੂੰ ਇਸ ਤਰੀਕੇ ਨਾਲ ਆਪਾਂ ਕੱਟ ਲਿਆ ਸੀਗਾ। ਹੁਣ ਆਪਾਂ ਇਹ ਸਾਰਾ ਇਹਦੇ ਵਿੱਚ ਪਾਉਣ ਲੱਗੇ ਆ। ਤੁਸੀਂ ਇੱਦਾਂ ਥੋੜ੍ਹਾ ਥੋੜ੍ਹਾ ਕਰਕੇ ਪਾ ਲਓ ਤੇ ਇਹਨੂੰ ਥੋੜ੍ਹਾ ਜਿਹਾ ਨਾ ਸੌਫਟ ਜਿਹਾ ਹੁਣ ਆਪਾਂ ਹਿਲਾਵਾਂਗੇ।
ਇਹ ਮੇਰਾ ਫਰਿੱਜ ਤੋਂ ਬਾਹਰ ਕੱਢ ਕੇ ਰੱਖੇ ਨੂੰ 4 ਘੰਟੇ ਹੋ ਗਏ ਸੀਗੇ, ਕਿਉਂਕਿ ਨਹੀਂ ਨਾ ਫਿਰ ਇਹ ਜ਼ਿਆਦਾ ਹਾਰਡ ਹੋ ਜਾਂਦਾ। ਹੁਣ ਇਹ ਬਹੁਤ ਸੌਫਟ ਹੋਇਆ ਵਾ ਤੇ ਇਹਨੂੰ ਸੌਫਟ ਜਿਹਾ ਆਪਾਂ ਐਂ ਜ਼ਿਆਦਾ ਨਹੀਂ ਤੁਸੀਂ ਜ਼ੋਰ ਦੀ ਕੜਛੀ ਮਾਰਨੀ। ਤੇ ਇਹਨੂੰ ਆਪਾਂ 2 ਮਿੰਟ ਕੁੱਕ ਕਰਾਂਗੇ, ਜਿਹੜਾ ਮਸਾਲਾ ਉਹ ਇਹਦੇ ਵਿੱਚ ਚੰਗੀ ਤਰ੍ਹਾਂ ਰਚ ਜਾਵੇ। ਆਹ ਦੇਖ, ਹੁਣ ਆਪਾਂ 2 ਮਿੰਟ ਇਹਨੂੰ ਕੜਾਹੀ ਨੂੰ ਢੱਕ ਕੇ ਰੱਖ ਦਿੰਨੇ ਆ ਤੇ ਇਹਦੇ ਵਿੱਚ ਥੋੜ੍ਹਾ ਜਿਹਾ ਆਪਾਂ ਧਨੀਆ ਵੀ ਪਾ ਦਿੰਨੇ ਆ। ਕੁਛ ਧਨੀਆ ਆਪਾਂ ਬਾਅਦ ਚ ਪਾਵਾਂਗੇ, ਕੁਛ ਆਪਾਂ ਹੁਣ ਪਾ ਦਿੱਤਾ। ਤੇ ਹੁਣ ਆਪਾਂ ਇੱਕ ਵਾਰੀ ਇਹਨੂੰ ਹਿਲਾ ਦਈਏ ਤੇ ਫਿਰ ਆਪਾਂ ਉੱਪਰ ਇਹਦੇ ਢੱਕਣ ਦੇ ਕੇ ਰੱਖ ਦਈਏ। ਫਿਰ ਉਹ ਤੋਂ ਬਾਅਦ ਤੁਹਾਨੂੰ ਦਿਖਾਉਂਦੇ ਆ ਕਿਸ ਤਰ੍ਹਾਂ ਦਾ ਇਹ ਆਪਣਾ ਤਿਆਰ ਹੋਇਆ ਪਨੀਰ। ਲਓ ਜੀ, ਆਪਣਾ ਪਨੀਰ ਆ ਜਿਹੜਾ ਉਹ ਬਿਲਕੁਲ ਮਿਕਸ ਹੋ ਗਿਆ ਹੁਣ, ਜਿਹਦੇ ਵਿੱਚ ਨਾ ਜਿਵੇਂ ਨੂਣ ਮਿਰਚ ਚੰਗੀ ਤਰ੍ਹਾਂ ਰਚ ਗਈ। ਹੁਣ ਆਪਾਂ ਗੈਸ ਨੂੰ ਬੰਦ ਕਰ ਦਿੰਨੇ ਆ ਤੇ ਇਹਨੂੰ ਆਪਾਂ ਦੇਖੋ ਹਿਲਾਉਂਦੇ ਆ ਪੋਲਾ ਪੋਲਾ। ਤੇ ਹੁਣ ਆਪਾਂ ਕਿਸੇ ਭਾਂਡੇ ਦੇ ਵਿੱਚ, ਆਹ ਆਪਾਂ ਭਾਂਡਾ ਲੈ ਲਿਆ, ਇਹਦੇ ਵਿੱਚ ਆਪਾਂ ਕੱਢਦੇ ਆ ਇਹਨੂੰ। ਫਿਰ ਤੁਹਾਨੂੰ ਦਿਖਾਉਂਦੇ ਆ ਕਿਸ ਤਰ੍ਹਾਂ ਦਾ ਇਹ ਆਪਣਾ ਤਿਆਰ ਹੋਇਆ। ਜਿਵੇਂ ਕਿਸੇ ਨੂੰ ਸਰਵ ਕਰਨਾ ਹੈ, ਸੋਹਣਾ ਭਾਂਡਾ ਲੈ ਲਓ, ਉਹਦੇ ਵਿੱਚ ਤੁਸੀਂ ਇਹ ਪਾਓ ਤੇ ਉੱਪਰ ਦੀ ਫਿਰ ਆਪਾਂ ਥੋੜ੍ਹੀ ਜਿਹੀ ਕਰੀਮ ਪਾ ਦਾਂਗੇ। ਤੇ ਤੁਸੀਂ ਇਸ ਨੂੰ ਬਣਾ ਕੇ ਦੇਖਿਓ ਸਾਡੇ ਤਰੀਕੇ ਨਾਲ, ਫਿਰ ਤੁਸੀਂ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਤੁਹਾਡਾ ਇਹ ਜਿਹੜਾ ਸ਼ਾਹੀ ਪਨੀਰ ਹੈ ਕਿਸ ਤਰ੍ਹਾਂ ਦਾ ਤਿਆਰ ਹੋਇਆ। ਇਹਨੂੰ ਤੁਸੀਂ ਚੌਲਾਂ ਨਾਲ ਜਾਂ ਨਾਨ ਨਾਲ ਜਾਂ ਤੁਸੀਂ ਇਹਨੂੰ ਆਪਣੀ ਰੋਟੀ ਨਾਲ ਬਣਾ ਕੇ ਖਾ ਕੇ ਦੇਖਿਓ ਤੇ ਫਿਰ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਕਿਸ ਤਰ੍ਹਾਂ ਦਾ ਤੁਹਾਡਾ ਪਨੀਰ ਤਿਆਰ ਹੋਇਆ। ਤੁਸੀਂ ਸਾਡੇ ਚੈਨਲ ਨੂੰ ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਿਓ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਪਲੀਜ਼। ਐਂਡ ਆਪਦੀ ਫੈਮਿਲੀ ਜਾਂ ਫਰੈਂਡ ਦੇ ਵਿੱਚ ਤੁਸੀਂ ਸ਼ੇਅਰ ਜ਼ਰੂਰ ਕਰਿਆ ਕਰੋ ਸਾਡੇ ਚੈਨਲ ਨੂੰ। ਤੇ ਹੁਣ ਆਪਾਂ ਇਹਦੇ ਉੱਪਰ ਥੋੜ੍ਹੀ ਜਿਹੀ ਇੱਦਾਂ ਕਰੀਮ ਪਾ ਦਿੰਨੇ ਆ। ਐਂ ਥੋੜ੍ਹੀ ਜਿਹੀ ਕਰੀਮ ਪਾ ਲਓ। ਜੇ ਤੁਸੀਂ ਧਨੀਆ ਜ਼ਿਆਦਾ ਪਸੰਦ ਕਰਦੇ ਆ ਤਾਂ ਪਾ ਲਓ, ਨਹੀਂ ਕੋਈ ਜ਼ਰੂਰਤ ਵੀ ਹੈ ਨਹੀਂ ਕਿ। ਹੁਣ ਆਪਾਂ ਪਹਿਲਾਂ ਪਾਤਾ ਕਰਕੇ ਅਸੀਂ ਥੋੜ੍ਹਾ ਜਿਹਾ ਜ਼ਿਆਦਾ ਲਾਈਕ ਕਰਦੇ ਆ, ਇਸ ਕਰਕੇ ਮੈਨੂੰ ਤਾਂ ਧਨੀਆ ਪਸੰਦ ਹੀ ਬਹੁਤ ਹੈ। ਆਪਾਂ ਥੋੜ੍ਹਾ ਜਿਹਾ ਧਨੀਆ ਹੋਰ ਪਾ ਦਿੰਨੇ ਆ। ਤੁਸੀਂ ਸਾਡੀ ਵੀਡੀਓ ਨੂੰ ਇੰਸਟਾਗ੍ਰਾਮ ਤੇ ਤੇ ਟਿਕਟੋਕ ਤੇ ਵੀ ਵੇਖ ਸਕਦੇ ਆ। ਮਿਲਦੇ ਆ ਆਪਾਂ ਨੈਕਸਟ ਵੀਡੀਓ ਨਾਲ। Thank you so much.